ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਸੱਜਣੋ, ਅੱਜ ਮੈਂ ਇੱਕ ਸਿਆਣੇ ਦਾ ਸਹੀ ਫੈਸਲਾ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਰਾਜਸਥਾਨ ਦੇ ਵਿੱਚ ਇੱਕ ਮਨੀ ਰਾਮ ਨਾਂ ਦਾ ਆਦਮੀ ਰਹਿੰਦਾ ਸੀ। ਜਿਵੇਂ ਦੂਜੇ ਲੋਕ ਜਾਂਦੇ ਆ ਤੀਰਥ ਇਸ਼ਨਾਨਾਂ ਤੇ, ਉਹ ਬੰਦੇ ਨੇ ਵੀ ਸੋਚਿਆ ਵੀ ਮੈਂ ਵੀ ਤੀਰਥ ਇਸ਼ਨਾਨ ਤੇ ਜਾ ਕੇ ਇਸ਼ਨਾਨ ਕਰਿਆ ਮੈਂ ਕਿਸੇ ਤੀਰਥ ਤੇ ਜਾ ਕੇ। ਤਾਂ ਉਹ ਪੁਰਾਣੇ ਸਮੇਂ ਦੇ ਲੋਕਾਂ ਦਾ ਇਹ ਰਿਵਾਜ ਸੀ, ਉਹਨਾਂ ਦਾ ਉਹਨਾਂ ਲੋਕਾਂ ਦਾ ਇਹ ਵਹਿਮ ਸੀ ਵੀ ਜਿੱਥੇ ਜਾ ਕੇ ਇਸ਼ਨਾਨ ਕੀਤਾ ਉੱਥੇ ਜਾ ਕੇ ਕੋਈ ਨਾ ਕੋਈ ਬੁਰਾਈ, ਕੋਈ ਮਾੜਾ ਕੰਮ ਜਿਹੜਾ ਪਹਿਲਾਂ ਕਰਦੇ ਉਹ ਛੱਡ ਕੇ ਆਈਏ, ਕੋਈ ਮਾੜੀ ਆਦਤ ਤਿਆਗ ਦਈਏ, ਤਾਂ ਹੀ ਆਪਣਾ ਇਸ਼ਨਾਨ ਕਰਨ ਦਾ ਫਾਇਦਾ ਹੈ। ਤਾਂ ਉਸ ਬੰਦੇ ਨੇ ਵੀ ਜਦੋਂ ਜਾ ਕੇ ਇਸ਼ਨਾਨ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਉਸਨੇ ਤਿਆਗ ਦਿੱਤਾ, ਕਹਿੰਦਾ ਵੀ ਮੈਂ ਗ੍ਰਹਿਸਤੀ ਜੀਵਨ ਨਹੀਂ ਬਿਤਾਉਣਾ, ਮੇਰੇ ਚਾਰ ਪੁੱਤਰ ਹੋਣਗੇ ਬਹੁਤ ਹੈ। ਤਾਂ ਉਹ ਉੱਥੇ ਇਹ ਚੀਜ਼ ਛੱਡ ਕੇ ਘਰੇ ਆ ਗਿਆ। ਘਰੇ ਆ ਕੇ ਉਹਨੇ ਖੇਤ ਦੇ ਵਿੱਚ ਆਪਣਾ ਕੋਠਾ ਪਾ ਲਿਆ ਤੇ ਖੇਤ ਦੇ ਵਿੱਚ ਹੀ ਰਹਿਣ ਲੱਗ ਪਿਆ। ਉਹਦੇ ਘਰਾਂ ਵਾਲੀ ਜਾਂ ਜਵਾਕ ਉੱਥੇ ਰੋਟੀ ਫੜਾਇਆ ਕਰਨ ਤੇ ਉੱਥੇ ਖਾ ਕੇ ਉੱਥੇ ਹੀ ਸੌਂ ਜਾਇਆ ਕਰੇ, ਉੱਥੇ ਕੰਮ ਧੰਦਾ ਕਰਿਆ ਕਰੇ। ਉਸਨੇ ਕੁਝ ਦਿਨਾਂ ਬਾਅਦ ਇੱਕ ਵਸੀਅਤ ਲਿਖੀ। ਵਸੀਅਤ ਲਿਖਣ ਦਾ ਜਦੋਂ ਉਹਦਾ ਮਨ ਬਣਿਆ, ਉਹਨੇ ਦੇਖਿਆ ਵੀ ਉਹਦੇ ਘਰ ਵਾਲੇ ਦੇ ਪੇਟ ਦੇ ਵਿੱਚ ਬੱਚਾ ਹੋਣ ਵਾਲਾ ਸੀ। ਤਾਂ ਆਖਰ ਉਹ ਪੰਜਵਾਂ ਬੱਚਾ ਹੀ ਪੈਦਾ ਹੋ ਗਿਆ। ਉਹਨੇ ਆਪਣੀ ਮੌਤ ਤੋਂ ਪਹਿਲਾਂ ਫਿਰ ਵਸੀਅਤ ਜਾ ਕੇ ਲਿਖੀ ਵੀ ਜਿਹੜੀ ਮੇਰੀ ਜ਼ਮੀਨ ਹੈ, ਮੇਰੀ ਜਾਇਦਾਦ ਹੈ, ਮੇਰੀ ਪੈਸਾ ਹੈ, ਮੇਰਾ ਘਰ ਹੈ, ਇਹ ਚਾਰ ਹਿੱਸਿਆਂ ਵਿੱਚ ਵੰਡਿਆ ਜਾਵੇ, ਚਾਰ ਹਿੱਸਿਆਂ ਵਿੱਚ ਵੰਡਿਆ ਜਾਵੇ। ਚਾਰ ਹਿੱਸੇ ਲਿਖ ਕੇ ਕੁਦਰਤ ਦੇ ਨਾਲ ਐਸੀ ਘਟਨਾ ਵਾਪਰੀ ਕਿ ਉਹਦੀ ਮੌਤ ਹੋ ਗਈ। ਜਦੋਂ ਕਿਰਿਆ ਕਰਮ ਹੋ ਗਿਆ ਉਹਦਾ, ਤਾਂ ਪੰਜੇ ਪੁੱਤਰ ਉਹਦੇ ਬਹਿ ਗਏ ਵੀ ਆਪਾਂ ਵਸੀਅਤ ਵੇਖੀਏ ਬਾਪੂ ਨੇ ਕੀ ਲਿਖਿਆ ਤੇ ਉਸ ਅਨੁਸਾਰ ਆਪਾਂ ਵੰਡ ਕਰ ਲਈਏ। ਉਹ ਵਸੀਅਤ ਦੇ ਵਿੱਚ ਚਾਰ ਹਿੱਸੇ ਲਿਖੇ ਸੀ। ਤਾਂ ਫਿਰ ਉਹਨਾਂ ਨੂੰ ਚਿੰਤਾ ਹੋਈ ਵੀ ਪੰਜਵਾਂ ਕਿਹਨੂੰ ਹਿੱਸਾ ਨਾ ਦਿੱਤਾ ਜਾਵੇ। ਉਹਨਾਂ ਨੇ ਪੰਚਾਇਤ ਬੁਲਾਈ ਪਿੰਡ ਦੀ, ਨੰਬਰਦਾਰ, ਸਰਪੰਚ ਵਗੈਰਾ ਸੱਦੇ। ਸੱਦਣ ਤੋਂ ਬਾਅਦ ਪੰਚਾਇਤ ਕੋਈ ਫੈਸਲਾ ਨਾ ਕਰ ਸਕੀ ਵੀ ਕਿਹਦਾ ਹਿੱਸਾ ਕੱਟਿਆ ਜਾਵੇ ਹੁਣ। ਤਾਂ ਕਿਸੇ ਸਿਆਣੇ ਬੰਦੇ ਨੇ ਦੱਸਿਆ ਕਿ ਨਾਲਲੇ ਪਿੰਡ ਇੱਕ ਭਾਈ ਬਖਤੌਰ ਸਿੰਘ ਨਾਂ ਦਾ ਬਾਬਾ ਰਹਿੰਦਾ ਹੈ, ਉਹ ਬੜਾ ਸਿਆਣਾ ਹੈ ਤੇ ਉਹ ਬੜੀਆਂ ਉਲਝੀਆਂ ਹੋਈਆਂ ਗੱਲਾਂ ਸੁਲਝਾ ਦਿੰਦਾ ਹੈ, ਬੜੇ ਫੈਸਲੇ ਵਧੀਆ ਕਰਦਾ ਹੈ। ਉਹ ਪੰਜੇ ਜਾਣੇ ਅਗਲੇ ਦਿਨ ਉਸ ਪਿੰਡ ਬਖਤੌਰ ਸਿੰਘ ਦੇ ਘਰ ਨੂੰ ਚੱਲ ਪਏ। ਜਦੋਂ ਉਹ ਘਰ ਕੋਲੇ ਪਹੁੰਚੇ ਤਾਂ ਘਰ ਦੇ ਵਿੱਚੋਂ ਇੱਕ ਲੜਕੀ ਗੋਹੇ ਦਾ ਬੱਠਲ ਲੈ ਕੇ, ਗੋਹਾ ਕੂੜਾ ਜਿਹੜਾ ਬੁੜੀਆਂ ਬਾਹਰ ਸਿੱਟਦੀਆਂ ਰੂੜੀ ਤੇ, ਉਹ ਬੱਠਲ ਲੈ ਕੇ ਨਿਕਲੀ। ਤਾਂ ਉਹਨਾਂ ਨੇ ਪੁੱਛਿਆ ਉਸ ਕੁੜੀ ਨੂੰ, ਭਾਈ ਬੀਬਾ ਬਖਤੌਰ ਸਿੰਘ ਘਰੇ ਹੈ? ਤਾਂ ਉਹ ਲੜਕੀ ਕਹਿੰਦੀ, ਬਖਤੌਰ ਸਿੰਘ ਤਾਂ ਘਰੇ ਹੈ, ਪਰ ਉਹ ਤਾਂ ਅੰਨ੍ਹਾ ਹੈ, ਅੰਨ੍ਹਾ ਹੋ ਗਿਆ ਉਹ ਤਾਂ, ਉਹਨੂੰ ਦਿਖਦਾ ਨਹੀਂ।
ਉਹਨਾਂ ਨੇ ਹੈਰਾਨੀ ਪ੍ਰਗਟ ਹੋਏ, ਹੈਰਾਨੀ ਹੋਈ ਉਹਨਾਂ ਨੂੰ ਵੀ ਹੁਣ ਆਪਾਂ ਉਹਨੂੰ ਲਿਜਾਵਾਂਗੇ ਕਿਵੇਂ? ਚਲੋ ਕਹਿੰਦੇ ਆਪਾਂ ਗੱਲ ਤਾਂ ਸਮਝਾ ਦਿਆਂਗੇ, ਸਮਝ ਤਾਂ ਲਊ। ਉਹ ਅੱਗੇ ਗਏ, ਅੱਗੇ ਵਿਹੜੇ ਦੇ ਵਿੱਚ ਦੋ ਬੁੜੀਆਂ ਬੈਠੀਆਂ, ਦੋ ਔਰਤਾਂ ਬੈਠੀਆਂ। ਇੱਕ ਔਰਤ ਭਾਂਡੇ ਮਾਂਜੀ ਜਾਂਦੀ ਹੈ, ਇੱਕ ਮੰਜੇ ਤੇ ਬੈਠੀ ਹੈ। ਜਦੋਂ ਉਹਨਾਂ ਨੂੰ ਪੁੱਛਿਆ ਭਾਈ ਬਖਤੌਰ ਸਿੰਘ ਕਿੱਥੇ ਬੈਠਾ ਹੈ, ਤਾਂ ਜਿਹੜੀ ਔਰਤ ਭਾਂਡੇ ਮਾਂਜੀ ਜਾਂਦੀ ਸੀ ਉਹ ਔਰਤ ਬੋਲੀ, ਕਹਿੰਦੇ ਉਹ ਬੈਠਾ ਤਾਂ ਅੰਦਰ ਹੀ ਹੈ ਤੇ ਪਰ ਉਹ ਤਾਂ ਬੋਲਾ ਹੈ, ਉਹਨੂੰ ਸੁਣਦਾ ਨਹੀਂ। ਉਹ ਫੇਰ ਹੈਰਾਨ ਹੋਏ ਵੀ ਆਪਾਂ ਉਹਨੂੰ ਗੱਲ ਸੁਣਾਵਾਂਗੇ ਕਿਵੇਂ ਜਦੋਂ ਸੁਣਦਾ ਹੀ ਨਹੀਂ ਉਹਨੂੰ। ਜਿਹੜੀ ਮੰਜੇ ਉੱਤੇ ਬੈਠੀ ਸੀ ਉਹ ਔਰਤ ਬੋਲੀ, ਕਹਿੰਦੀ ਭਾਈ ਉਹ ਤਾਂ ਮਰ ਗਿਆ। ਲਓ ਜੀ, ਬੜੇ ਹੈਰਾਨ ਹੋਏ। ਐਨੇ ਇਹ ਗੱਲਾਂ ਨੂੰ ਬਖਤੌਰ ਸਿੰਘ ਤੱਕ ਵੀ ਪਹੁੰਚ ਗਈ, ਜਿਹੜਾ ਨੇੜੇ ਹੀ ਕਿਸੇ ਕੋਠੇ ਦੇ ਵਿੱਚ ਕਮਰੇ 'ਚ ਬੈਠਾ ਸੀ। ਬਖਤੌਰ ਸਿੰਘ ਨੇ ਉਹਨਾਂ ਨੂੰ ਕਿਹਾ, ਆਜੋ ਭਾਈ ਆਜੋ, ਕੌਣ ਲੰਘਿਆ ਹੋਊਗਾ। ਹਾਂ, ਉਹ ਬਖਤੌਰ ਸਿੰਘ ਕੋਲੇ ਗਏ, ਬਖਤੌਰ ਸਿੰਘ ਨੂੰ ਸਾਰੀ ਗੱਲ ਸਮਝਾਈ, ਉਹਨਾਂ ਨੇ ਦੱਸੀ। ਬਖਤੌਰ ਸਿੰਘ ਉਹਨਾਂ ਦੇ ਨਾਲ ਚੱਲ ਕੇ ਉਹਨਾਂ ਦੇ ਪਿੰਡ ਆ ਗਿਆ। ਪਿੰਡ ਆ ਕੇ ਨੰਬਰਦਾਰ ਲਿਆ, ਸਰਪੰਚ ਲਿਆ, ਪੰਚਾਇਤ ਦੇ ਕੁਝ ਮੈਂਬਰ ਲਏ ਤੇ ਉਹਨਾਂ ਬੱਚਿਆਂ ਦੇ ਵਿੱਚੋਂ ਪੰਜਾਂ ਦੇ ਵਿੱਚੋਂ ਪਹਿਲਾਂ ਇੱਕ ਨੂੰ ਸੱਦਿਆ। ਇੱਕ ਨੂੰ ਸੱਦਿਆ, ਇੱਕ ਨੂੰ ਸੱਦ ਕੇ ਉਹ ਮਨੀ ਰਾਮ ਦੀ ਤਸਵੀਰ ਬਣਾਤੀ ਧਰਤੀ ਦੇ ਉੱਤੇ ਉਹਨੇ, ਬਖਤੌਰ ਸਿੰਘ ਨੇ, ਵੀ ਆਹ ਲੈ ਆ ਤੇਰਾ ਬਾਪੂ, ਆਹ ਤੇਰਾ ਪਿਓ ਤੇ ਆਹ ਲੈ ਛਿੱਤਰ, ਇਹਦੇ ਪੰਜ ਸੱਤ ਮਾਰ, ਕਿਉਂ ਇਹ ਸਹੀ ਨਹੀਂ ਲਿਖ ਕੇ ਗਿਆ। ਉਹ ਮੁੰਡਾ ਕਹਿੰਦਾ ਮੈਨੂੰ ਭਾਵੇਂ ਹਿੱਸਾ ਮਿਲੇ ਨਾ ਮਿਲੇ, ਪਰ ਮੈਂ ਮੇਰੇ ਪਿਓ ਦੇ ਛਿੱਤਰ ਨਹੀਂ ਮਾਰਦਾ। ਇਸੇ ਤਰ੍ਹਾਂ ਦੂਜੇ ਨੂੰ ਸੱਦਿਆ, ਦੂਜੇ ਨੇ ਵੀ ਛਿੱਤਰ ਨਾ ਮਾਰੇ, ਤੀਜੇ ਨੇ ਵੀ ਨਾ ਮਾਰੇ, ਚੌਥੇ ਨੇ ਵੀ ਨਾ ਮਾਰੇ। ਜਦੋਂ ਪੰਜਵਾਂ ਸੱਦਿਆ ਗਿਆ, ਪੰਜਵੇਂ ਨੇ ਆਉਣ ਸਾਰ ਹੀ ਜਦੋਂ ਪੰਜਵੇਂ ਨੂੰ ਦੱਸਿਆ ਗਿਆ ਵੀ ਇਹਦੇ ਛਿੱਤਰ ਲਾਉਣੇ ਆ, ਤਾਂ ਪੰਜਵੇਂ ਨੇ ਲਾਹੀ ਜੁੱਤੀ ਆਪਦੀ ਤੇ ਦੜਾ ਦੜ ਕੁੱਟਣ ਡਹਿ ਗਿਆ। ਤਾਂ ਭਾਈ ਬਖਤੌਰ ਸਿੰਘ ਨੇ ਫੈਸਲਾ ਕਰ ਦਿੱਤਾ, ਕਹਿੰਦਾ ਆਹ ਬੱਚਾ ਜਿਹੜਾ ਇਹ ਮਨੀ ਰਾਮ ਦਾ ਨਹੀਂ, ਇਹਦਾ ਹਿੱਸਾ ਨਹੀਂ ਬਣਦਾ। ਫਿਰ ਉੱਥੇ ਉਹਨਾਂ ਨੂੰ ਪੁੱਛਿਆ ਵੀ ਜਦੋਂ ਤੇਰੇ ਘਰੇ ਗਏ ਸਾਂ ਤੇ ਜਿਹੜੀ ਕੁੜੀ ਨੇ ਕਿਹਾ ਅੰਨ੍ਹਾ, ਇਹਦੇ ਕੀ ਕਾਰਨ ਹੈ? ਉਹ ਕਹਿੰਦਾ ਉਹ ਕੁੜੀ ਜਵਾਨ ਹੈ, ਮੈਨੂੰ ਕੋਈ ਥਾਂ ਨਹੀਂ ਲੱਭ ਰਿਹਾ। ਉਹਨੂੰ ਇਹ ਹੋ ਗਿਆ ਵੀ ਉਹਨੂੰ ਤਾਂ ਦਿਖਦਾ ਹੀ ਨਹੀਂ, ਮੇਰਾ ਕੋਈ ਥਾਂ ਨਹੀਂ ਲੱਭ ਰਿਹਾ, ਮੇਰਾ ਵਿਆਹ ਨਹੀਂ ਕਰ ਰਿਹਾ। ਜਿਹੜੀ ਦੂਜੀ ਬੁੜੀ ਬੋਲੀ ਸੀ ਵੀ ਇਹ ਬੋਲਾ ਹੈ, ਬੋਲਾ ਉਹ ਉਹ ਅੱਡ ਹੋਣ ਦਾ ਰੌਲਾ ਪਾ ਰਹੀ ਹੈ ਵੀ ਮੈਂ ਅੱਡ ਹੋਣਾ, ਮੇਰੀ ਨੂੰਹ ਹੈ, ਤੇ ਪਰ ਮੈਂ ਅੱਡ ਉਹਨੂੰ ਕਰ ਨਹੀਂ ਰਿਹਾ। ਤੇ ਤੀਜੀ ਜਿਹੜੀ ਕਹਿੰਦੀ ਮਰ ਗਿਆ, ਉਹ ਕਹਿੰਦੀ ਮਰ ਤਾਂ ਹੁਣ ਆਏ ਗਿਆ, ਜਿਹੜੇ ਸਾਡੇ ਪਹਿਲੇ ਦਿਨ ਸੀ ਉਹ ਸਾਡੇ ਦਿਨ ਨਹੀਂ ਰਹੇ, ਨਾ ਘਰੇ ਮੇਰੀ ਪੁੱਗਦੀ ਹੈ ਨਾ ਉਹਦੀ ਪੁੱਗਦੀ ਹੈ। ਜਦੋਂ ਮੇਰੀ ਘਰੇ ਨਹੀਂ ਪੁੱਗਦੀ ਤੇ ਮੈਂ ਤਾਂ ਉਹਦੇ ਕੰਨੀਆਂ ਮਰਿਆ ਹੋਇਆ ਹੀ ਹਾਂ। ਇਸ ਵਾਸਤੇ ਮਿੱਤਰੋ, ਮੇਰਾ ਇਸ ਕਹਾਣੀ ਕਹਿਣ ਦਾ ਮਤਲਬ ਕੀ ਹੈ ਵੀ ਜਿਹੜੀ ਔਲਾਦ ਦੀਆਂ ਰਗਾਂ ਵਿੱਚ ਖੂਨ ਮਾਂ ਪਿਓ ਦਾ ਹੁੰਦਾ ਹੈ, ਉਹ ਮਾਂ ਪਿਓ ਨੂੰ ਕਦੇ ਮਾੜਾ ਨਹੀਂ ਕੁਝ ਕਹਿੰਦੇ। ਕੁੱਟਣਾ ਮਾਰਨਾ ਤਾਂ ਦੂਰ ਰਿਹਾ, ਉਹ ਉਹਦੀ ਸੇਵਾ ਹੀ ਕਰਦੇ ਆ। ਜਿਹੜਾ ਖੜੁੱਤ ਹੁੰਦਾ ਹੈ, ਜਿਹੜਾ ਖੂਨ ਬਾਹਰਲਾ ਹੁੰਦਾ ਹੈ, ਉਹ ਇਹ ਗੱਲਾਂ ਨੂੰ ਨਹੀਂ ਸੋਚਦਾ। ਸੋ ਬਾਈ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।